ਕਨ੍ਹਈਆ ਲਾਲ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਸਰਕਾਰੀ ਜੌਬ ਕਰਦਾ ਸੀ।
ਤੇ ਇਹਨੇ ਆਪਣੇ ਬੇਟੇ ਨੂੰ ਦੁਬਈ ਵਿੱਚ ਭੇਜਤਾ। ਦੁਬਈ 'ਚ 20 ਸਾਲ ਹੋ ਗਿਆ ਤੇ ਵਾਪਸ ਮੁੜ ਕੇ ਉਹ ਆਇਆ ਨਹੀਂ।
ਪੰਜਾਬ ਦੇ ਛੇਵੇਂ ਦਰਿਆ ਦੇ ਵਿੱਚੋਂ ਵੀ ਇਹ ਪੀੜਤ ਆ ਬੱਚਾ।
ਤਾਂ 15 ਤਰੀਕ ਨੂੰ ਪਿੱਛੇ ਆਪਣੀ ਵੋਟਾਂ ਦੇ ਟਾਈਮ ਤੇ ਉਹ ਨਸ਼ੇ ਦੇ ਮਤਲਬ ਤੌਰ ਤੇ ਉਹ ਇਹਦੀ ਪੈਨਸ਼ਨ ਪੁਨਸ਼ਨ ਕਢਾ ਕੇ ਜੋ ਵੀ ਸੀਗਾ ਕਰਕੇ ਖਾ ਕੇ ਨਸ਼ਾ ਕਰਕੇ ਤੇ ਉਹ ਮਰ ਗਿਆ ਸੀ। ਉਹਨਾਂ ਕੋਲ ਪਤਾ ਨਹੀਂ
ਇਹਨੂੰ ਇਹ ਵੀ ਨਹੀਂ ਸੋਝੀ ਵੀ ਮੇਰਾ ਪੋਤਾ ਮਰ ਗਿਆ, ਕਿਉਂਕਿ ਇਹ ਡਿਮੈਂਸ਼ੀਆ ਦਾ ਸ਼ਿਕਾਰ ਹੋ ਗਿਆ। ਇਹਦੀ ਯਾਦ ਸ਼ਕਤੀ ਉੱਡ ਗਈ, ਇਹਨੂੰ ਕੋਈ ਯਾਦ ਨਹੀਂ। ਗੌਰਵ ਕਿੱਥੇ? ਗੌਰਵ
ਗੌਰਵ ਗਿਆ ਕਿਤੇ ਕੰਮ ਤੇ।
ਕੰਮ ਤੇ ਗਿਆ। ਤੇ ਤੁਹਾਡੀ ਘਰ ਵਾਲੀ ਕਿੱਥੇ ਆ ਤੁਹਾਡੀ?
ਉਹ ਘਰ ਵਾਲੇ ਜਦੋਂ ਆਊਗੀ ਤਾਂ ਤੈਨੂੰ ਦੱਸੂਗਾ।
ਠੀਕ ਹੈ। ਬੱਚੇ ਬੱਚੇ
ਲੈ ਬੱਚੇ।
ਤੇ ਜਦ ਇਹਨੂੰ ਰੋਟੀ ਖਾਣ ਦਿੰਦੇ, ਉਸੇ ਰੋਟੀ ਦੇ ਉੱਤੇ ਆਪਣਾ ਸਾਰਾ ਕੁਛ ਹੀ ਮੰਨ ਲਓ ਕਰਕੇ ਖਰਾਬ ਕਰ ਲੈਂਦਾ ਸੀਗਾ, ਲੈਟਰਿਨ ਕਰ ਲੈਂਦਾ ਸੀ, ਬਾਥਰੂਮ ਵਗੈਰਾ
ਕੀ ਕਰ ਰਹੇ?
ਅੰਦਰ ਭਾਂਡਿਆਂ 'ਚ ਕਰ ਲੈਂਦਾ ਸੀ ਜੀ।
ਭਾਂਡਿਆਂ 'ਚ ਕਰਨਾ ਪਿਆ, ਸਵੇਰੇ ਫੇਰ ਲੱਭ ਕੇ ਲਿਆਂਦਾ।
ਸਵੇਰੇ ਵੀ ਲੱਭ ਕੇ ਲਿਆਂਦਾ ਜੀ।
ਤੇ ਵੀ ਪੈਂਟ ਵੀ ਝੱਗਾ ਵੀ ਡਰਾਈਕਲੀਨ ਕਰਕੇ ਹੀ ਪਾਉਂਦਾ ਸੀ ਬਾਪੂ, ਝੱਗੇ 'ਚ ਬਲ ਨਹੀਂ ਸੀ ਪੈਣ ਦਿੰਦਾ, ਇੰਨਾ ਟੌਰੀ ਬੰਦਾ ਸੀਗਾ।
ਤੇ ਇਹਨਾਂ ਦਾ ਨਾਂ ਹੈਗਾ ਕਨ੍ਹਈਆ ਲਾਲ ਜੀ। ਤੇ ਇਹਨਾਂ ਦਾ ਇੱਕ ਲੜਕਾ ਸੀਗਾ ਤੇ ਕਾਫੀ ਟਾਈਮ ਤੋਂ ਦੁਬਈ ਚਲਾ ਗਿਆ। ਜਿੱਦਾਂ ਦੁਬਈ ਤੋਂ ਬਾਅਦ ਮੁੜ ਕੇ ਵਾਪਸ ਪਤਾ ਨਹੀਂ ਲੱਗਾ ਵੀ ਕਿੱਥੇ ਉਹ ਕਾਕਾ ਜੀ ਗਏ ਕਿੱਥੇ ਨਹੀਂ। ਇੱਕ ਇਹਨਾਂ ਕੋਲ ਆਪਣਾ ਪੋਤਾ ਸੀਗਾ, ਪੋਤੇ ਦੀ ਇੱਕ ਦੋ ਦਿਨ ਹੋ ਗਏ ਉਹਨਾਂ ਦੀ ਇੱਕ ਮਤਲਬ ਡੈਥ ਹੋ ਗਈ 15 ਤਰੀਕ ਨੂੰ।
15 ਤਰੀਕ ਨੂੰ।
ਤੇ ਹੁਣ ਉਹ ਤੋਂ ਬਾਅਦ ਇਹ ਥੋੜ੍ਹੇ ਅਪਸੈਟ ਰਹਿੰਦੇ ਆ।
ਇਹਦਾ ਵਾਰਸ ਨਹੀਂ ਹੁਣ ਕੋਈ ਹੈਗਾ।
ਤੇ ਸਾਰੇ ਪਿੰਡ ਵਾਲਿਆਂ ਨੇ ਇਹ ਸੋਚਿਆ ਵੀ ਕਿਸੇ ਜਗ੍ਹਾ 'ਤੇ ਇਹਨੂੰ ਆਪਣਾ ਆਸ਼ਰਮ ਦੇ ਵਿੱਚ ਭੇਜਿਆ ਜਾਵੇ ਤੇ waheguru ਵੀ ਇਹਦੀ ਕੇਅਰ ਹੋਵੇ।
ਜਿੱਥੇ ਇਹਦੀ ਕੇਅਰ ਹੋਵੇ। ਹਾਂ, ਅਪਸੈਟ ਹੈ, ਇਹਨੂੰ ਸੁਰਤ ਹੈ ਨਹੀਂ।
ਤੇ ਇਹ ਆ ਥੋੜ੍ਹੇ ਅਪਸੈਟ ਰਹਿੰਦਾ ਆ, ਇਸ ਕਰਕੇ ਪਿੰਡ ਵਾਲੇ ਸਾਰੇ ਇਕੱਠੇ ਹੋ ਗਏ ਇੱਥੇ ਸਾਰੇ।
ਬਾਹਰ ਨਹੀਂ ਇਹਨੂੰ ਭੇਜ ਸਕਦੇ ਕਿਤੇ ਹੈ ਨਾ।
ਇਹਨਾਂ ਸਾਰਿਆਂ ਨੇ ਕਿਹਾ ਵੀ ਇਹਨੂੰ ਇਹ ਨਿਗਰਾਨੀ ਦੇ ਹੇਠਾਂ
ਆ ਵੀ ਇਹਦੀ ਨਿਗਰਾਨੀ ਕੌਣ ਕਰੂਗਾ?
ਹਾਂ, ਰੋਟੀ ਪਾਣੀ ਵੀ ਦੇਈਦਾ ਆ ਅੰਦਰ ਹੀ।
ਉੱਤੇ ਭੇਜਿਆ ਜਾਵੇ। ਤੇ ਉਹ ਔਖਾ ਬਹੁਤ ਦੇਖਭਾਲ ਕਰਨ ਲਈ ਇਹਨਾਂ ਦੇ ਕੋਈ ਹੈ ਨਹੀਂ ਇਸ ਟਾਈਮ ਵੀ, ਸਾਰੇ ਜਾਣੀ ਕਿ ਜਿੱਦਾਂ ਸੀ ਕਿ ਇਕੱਲਾ ਰਹਿੰਦਾ ਇਸ ਟਾਈਮ।
ਕੱਲਾ ਆ ਇਹ।
Waheguru ਜੀ ਕਾ ਖਾਲਸਾ, waheguru ਜੀ।
ਓ ਸਤਿ ਸ੍ਰੀ ਅਕਾਲ ਬਾਈ, ਧੰਨਵਾਦ ਤੁਹਾਡਾ, ਤੁਸੀਂ ਲੈ ਕੇ ਆਏ ਬਾਪੂ ਨੂੰ। ਵਾਹਿ ਖਾਲਸਾ, ਵਾਹਿ ਫਤਿਹ ਜੀ। ਹੋਰ ਬਾਈ ਜੀ ਠੀਕ ਠਾਕ ਹੋ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਬਾਪੂ। ਸਤਿ ਸ੍ਰੀ ਅਕਾਲ ਬਾਪੂ, ਤਕੜਾ ਠੀਕ ਹੋ?
ਠੀਕ ਹੈ।
ਕੀ ਨਾਂ ਤੁਹਾਡਾ?
ਕਨ੍ਹਈਆ ਲਾਲ।
ਕਨ੍ਹਈਆ ਲਾਲ।
ਹਾਂਜੀ,
ਸਤਿ ਸ੍ਰੀ ਅਕਾਲ ਜੀ ਕਨ੍ਹਈਆ ਲਾਲ ਜੀ। ਪਿੰਡ ਕਿਹੜਾ ਤੁਹਾਡਾ?
ਮੈਂ ਠੀਕ ਹੈ।
ਪਿੰਡ ਕਿਹੜਾ?
ਮੈਂ ਤੁਹਾਡਾ ਦੱਸੂਗਾ ਜੇ ਪਿੰਡ ਆਊਗਾ ਤਾਂ ਹੀ ਆਊਂਗਾ, ਹਲੇ ਤਾਂ ਨੇੜੇ ਆਇਆ।
ਠੀਕ। ਤੁਹਾਡੇ ਪਿੰਡ ਦਾ ਕੀ ਨਾਂ?
ਹਾਂ, ਗ੍ਰਾਮ ਰਾਜਾਪੁਰ।
ਪਿੰਡ ਦਾ ਕੀ ਨਾਂ? ਗ੍ਰਾਮ ਰਾਜਾਪੁਰ।
ਹਾਂ,
ਅੱਛਾ, ਜ਼ਿਲ੍ਹਾ ਕਿਹੜਾ?
ਇੱਧਰ ਖੜ ਕੇ ਗੱਲ ਕਰੋ, ਖੜ ਕੇ ਗੱਲ ਕਰੋ, ਖੜ ਕੇ ਗੱਲ ਕਰੋ।
ਇੱਥੇ ਖੜ ਰਹਾ, ਬਸ ਜਿਹੜਾ ਕੰਮ ਹੋ ਜਾਂਦਾ ਹੋ ਜਾਵੇ।
ਮੈਂ ਇੱਥੇ ਖੜੇ ਆਪਾਂ।
ਹੋ ਜਾਣ ਦੇ। ਜ਼ਿਲ੍ਹਾ ਕਿਹੜਾ? ਜ਼ਿਲ੍ਹਾ
ਜ਼ਿਲ੍ਹਾ ਗ੍ਰਾਮ ਗੁਸਾਈ ਕਾ ਪੁਰਵਾ।
ਡਿਸਟ੍ਰਿਕਟ?
ਡਿਸਟ੍ਰਿਕਟ ਵਹੀ ਸਭ ਵਿਚਾਲੇ ਆ ਜਾਂਦੇ ਕਿ ਗਿੱਚੇ ਜੇਬ 'ਚ ਆ ਜਾਂਦੀ ਆ।
ਅੱਛਾ, ਤੇ ਤੁਹਾਡੀ ਘਰ ਵਾਲੀ ਕਿੱਥੇ ਆ ਤੁਹਾਡੀ?
ਹਾਂ ਗੱਲ ਉਹ ਘਰ ਵਾਲੇ ਜਦੋਂ ਆਊਗੀ ਤਾਂ ਤੈਨੂੰ ਦੱਸੂਗਾ।
ਠੀਕ ਹੈ। ਬੱਚੇ? ਬੱਚੇ
ਹਾਂ, ਲੈ ਬੱਚੇ ਜਦੋਂ ਕੋਈ ਆਊਗੀ ਤਾਂ ਤਾਈਓ ਬੱਚੇ ਆਉਣਗੇ ਕਿ
ਤਦੇ ਬੱਚੇ ਆਊਗੇ।
ਠੀਕ।
ਵਾਹ ਬਈ ਵਾਹ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਲੜੋਆ ਜੀ।
ਲਰੋਆ,
ਲੜੋਆ, ਹਾਂਜੀ, ਸ਼ਹੀਦ ਭਗਤ ਸਿੰਘ ਨਗਰ ਆ ਜੀ ਆਪਣਾ, ਨਵਾਂ ਸ਼ਹਿਰ ਜ਼ਿਲ੍ਹਾ, ਹਾਂਜੀ, ਨਵਾਂ ਸ਼ਹਿਰ ਜ਼ਿਲ੍ਹਾ, ਨਵਾਂ ਸ਼ਹਿਰ, ਹਾਂਜੀ।
ਜ਼ਿਲ੍ਹਾ? ਠੀਕ, ਨਵਾਂ ਸ਼ਹਿਰ। ਇਹ ਲਰੋਆ ਪਿੰਡ?
ਲੜੋਆ, ਲੜੋਆ ਜੀ,
ਲੜੋਆ।
ਲੜੋਆ।
ਲੜੋਆ
ਲੜੋਆ, ਹਾਂਜੀ।
ਇੱਕ
ਤੁਸੀਂ ਇੱਕ ਮਰੀਜ਼ ਵੀ ਲੈ ਕੇ ਆਏ ਸੀ
ਇੱਕ ਲਗੜੋਆ
ਲੜੋਆ ਆ, ਇਹ ਲੜੋਆ।
ਨਾ ਕਰਨਾਲੇ ਤੋਂ।
ਨਵੇਂ ਸ਼ਹਿਰ ਤੋਂ ਅੱਗੇ ਆ, ਚੰਡੀਗੜ੍ਹ ਰੋਡ ਤੇ। ਇਹ ਲੜੋਆ ਆ, ਇਹ ਫਿਲੌਰ ਰੋਡ ਤੇ ਆ, ਔੜ ਦੇ ਕੋਲ ਆ।
ਇਹ ਔੜ ਦੇ ਕੋਲ ਹੈ।
ਤੁਸੀਂ ਇੱਕ ਮਰੀਜ਼ ਵੀ ਲੈ ਕੇ ਆਏ ਸੀ ਕਰਨਾਲੇ ਤੋਂ ਨਾ, ਉਹ ਨਾਲੇ ਪਿੰਡ ਆ ਸਾਡਾ।
ਫਲੋਰ। ਹਾਂ, ਕਰਨਾਣੇ ਤੋਂ ਲੈ ਕੇ ਆਏ।
ਨਾਲੇ ਪਿੰਡ।
ਤੇ ਇਹਨਾਂ ਦੀ ਕੀ ਹਿਸਟਰੀ ਹੈ ਜੀ ਬਾਪੂ ਜੀ ਦੀ?
ਹਿਸਟਰੀ ਬਾਪੂ ਜੀ ਦੀ ਇੱਦਾਂ ਸੀ ਕਿ ਬਾਪੂ ਜੀ ਸਾਡੇ ਕਾਫੀ ਟਾਈਮ, ਮਤਲਬ 45 ਕੁ ਸਾਲ ਹੋ ਗਏ ਸਾਡੇ ਮਤਲਬ ਪਿੰਡ ਰਹਿੰਦਿਆਂ ਨੂੰ ਜੀ।
ਅੱਛਾ ਜੀ।
ਅਤੇ ਪਹਿਲਾਂ ਤਾਂ ਬਹੁਤ ਵਧੀਆ ਰਹਿੰਦੇ ਸੀਗੇ। ਸਾਡੇ ਸਰਕਾਰੀ ਸਕੂਲ ਦੇ ਵਿੱਚ ਇਹ ਆਪਣੇ ਡਿਊਟੀ ਕਰਦੇ ਸੀ ਮਾਲੀ ਦੀ, ਬਤੌਰ ਸਰਕਾਰੀ ਡਿਊਟੀ।
ਅੱਛਾ ਜੀ।
ਅਤੇ ਉਹ ਤੋਂ ਬਾਅਦ ਕਾਫੀ ਜਿੱਦਾਂ ਇਹਨਾਂ ਦਾ ਇੱਕ ਬੇਟਾ ਸੀਗਾ ਜਿਹੜਾ ਇਹਨਾਂ ਨਾਲ ਰਹਿੰਦਾ ਹੁੰਦਾ ਸੀਗਾ, ਉਹਨਾਂ ਦੀ ਮੈਰਿਜ ਹੋਈ ਅਤੇ ਇਹਨਾਂ ਦੀ ਮਤਲਬ ਉਹਦੇ ਦੋ, ਇੱਕ ਪੋਤੀ ਪੋਤਾ ਦੋਨੇ ਹੋਏ ਜਿੱਦਾਂ, ਅਤੇ ਇਹਨੇ ਆਪਣੇ ਬੇਟੇ ਨੂੰ ਦੁਬਈ ਵਿੱਚ ਭੇਜਤਾ। ਦੁਬਈ 'ਚ 20 ਸਾਲ ਹੋ ਗਿਆ ਅਤੇ ਵਾਪਸ ਮੁੜ ਕੇ ਉਹ ਆਇਆ ਨਹੀਂ।
ਤੇ ਬੱਚੇ?
ਬੱਚੇ ਇੱਕ ਤਾਂ ਜਿਹੜਾ ਮਤਲਬ ਇਹਨਾਂ ਦੀ ਜਿਹੜੀ ਨੂੰਹ ਸੀਗੀ ਉਹ ਕੈਂਸਰ ਦੀ ਮੇਰੇ ਮੌਤ ਹੋ ਗਈ ਸੀ, ਉਹਨੂੰ ਵੀ ਮਤਲਬ 20 ਕੁ ਸਾਲ
ਮੌਤ ਹੋ ਗਈ।
ਇੱਕ ਇਹਦਾ ਪੋਤਾ ਸੀ, ਇੱਕ ਪੋਤੀ ਸੀ।
ਤਕਰੀਬਨ ਹੋਏ ਗਏ। ਹਾਂ, ਜਿਹੜੀ ਪੋਤੀ ਆ ਇਸ ਟਾਈਮ ਉਹਨਾਂ ਦੀ ਆਪਣੀ ਮਾਸੀ ਕੋਲ ਰਹਿੰਦੀ ਆ, ਅਤੇ ਪੋਤਾ 15 ਤਰੀਕ ਨੂੰ ਪਿੱਛੇ ਆਪਣੀ ਵੋਟਾਂ ਦੇ ਟਾਈਮ 'ਤੇ ਉਹ ਨਸ਼ੇ ਦੇ ਮਤਲਬ ਤੌਰ 'ਤੇ ਉਹ
ਉਹ ਆਪਣੀ ਮਾਸੀ ਉਹਨਾਂ ਕੋਲ। ਉਹ ਇਹਦੀ ਪੈਨਸ਼ਨ ਵੀ ਭਾਜੀ ਸਰ ਕਢਾ ਲੈਂਦੇ
19 ਕੁ ਸਾਲ ਦਾ ਸੀਗਾ।
ਇਹਦੀ ਪੈਨਸ਼ਨ ਪੁਨਸ਼ਨ ਕਢਾ ਕੇ ਜੋ ਵੀ ਸੀਗਾ ਕਰਕੇ ਖਾ ਕੇ ਨਸ਼ਾ ਕਰਕੇ
ਸੀ।
ਖਾਈ ਜਾਂਦਾ
ਅਤੇ ਉਹ ਮਰ ਗਿਆ ਜੀ।
ਅੱਛਾ, ਉਹ ਮਰ ਗਏ।
ਇਹ ਕਿਰਾਏ ਆਪ
27,000 26,000
ਹਾਂਜੀ, ਉਹ ਪੂਰਾ ਹੋ ਗਿਆ ਜੀ।
ਕਿਰਾਏ ਤੇ ਰਹਿੰਦਾ ਹੈ।
ਇਹ ਸਾਡੇ ਪਿੰਡ ਇੱਦਾਂ ਮਤਲਬ ਬਤੌਰ ਕਿਰਾਏ 'ਤੇ ਰਹਿੰਦਾ ਸੀਗਾ ਅਤੇ ਕਾਫੀ ਟਾਈਮ ਤੋਂ ਜਿੱਦਾਂ ਅਪਸੈਟ ਸੀ ਅਤੇ ਜਿੱਦਾਂ ਮਤਲਬ ਦੇਖਦੇ ਸੀ ਇਹਨੂੰ ਸਾਰੇ ਸਮਾਂ ਜਿੱਦਾਂ ਮਤਲਬ ਕੋਲ ਗੁਆਂਢ 'ਚ ਆ, ਇਹ ਰੋਟੀ ਪਾਣੀ ਦਿੰਦੇ ਸੀਗੇ, ਫਿਰ ਰੋਟੀ ਪਾਣੀ ਇਹ ਫਲੋਰ ਫਿਰ ਤੱਕ ਗਵਾਚ ਗਿਆ ਸੀ।
ਜਦੋਂ ਕਿਤੋਂ ਫੜ ਕੇ ਲੈ ਕੇ ਆਉਣਾ ਭਾਜੀ, ਕਿਤੇ ਕਿਤੋਂ ਫੜ ਕੇ ਲੈ ਕੇ ਆਉਣਾ।
ਫਿਰ ਇਹਦੇ ਪੋਤੇ ਨੇ ਲੱਭਿਆ ਉਹਦੇ ਪੋਤੇ ਨੇ ਹੀ ਆ।
ਹਫ਼ਤਾ ਆਇਆ ਹੀ ਨਹੀਂ।
ਉਸ ਤੋਂ ਬਾਅਦ ਇਹ ਥੋੜ੍ਹੇ ਚਿਰ ਵੀ FIR ਕਰਾਈ, ਸਾਰਾ ਕੁਝ ਕਰਾਇਆ।
FIR ਵੀ ਕਰਵਾਈ ਸੀ।
ਹੁਣ ਯਾਨੀ ਕਿ ਇਹੀ ਪ੍ਰੋਬਲਮ ਹੁੰਦੀ ਵੀ ਜੇ ਹੁਣ ਅਸੀਂ ਇਹਨੂੰ ਅੰਦਰ ਰੱਖਦੇ ਹਾਂ ਅਤੇ ਜਾਂ ਇਹਨੂੰ ਰੋਟੀ ਖਾਣ ਦਿੰਦੇ, ਉਸ ਰੋਟੀ ਦੇ ਉੱਤੇ ਆਪਣਾ ਸਾਰਾ ਕੁਛ ਹੀ ਮਤਲਬ ਕਰਕੇ ਖਰਾਬ ਕਰ ਲੈਂਦਾ ਸੀਗਾ, ਲੈਟਰਿਨ ਕਰ ਲੈਂਦਾ ਸੀ ਬਾਥਰੂਮ ਵਗੈਰਾ
ਕੀ ਕਰ ਲੈਂਦੇ?
ਬਾਅਦ ਚ
ਮਤਲਬ
ਅੰਦਰ ਭਾਂਡਿਆਂ 'ਚ ਕਰ ਲੈਂਦਾ ਸੀ ਅੰਦਰ,
ਭਾਂਡਿਆਂ 'ਚ ਕਰਨਾ ਪਿਆ ਸੀਗਾ।
ਸਵੇਰੇ ਵੀ ਲੱਭ ਕੇ ਲਿਆਂਦਾ ਜੀ,
ਸਵੇਰੇ ਫੇਰ
ਸਵੇਰੇ ਵੀ ਲੱਭ ਕੇ
ਪਹਿਲਾਂ ਇਵੇਂ ਲਿਆਂਦਾ ਲੱਭ ਕੇ ਜੀ, ਫਿਰ
ਲੱਭ ਕੇ ਲਿਆਂਦਾ। ਹਾਂ,
ਇਹ ਕਿੰਨੇ ਕੁ ਟਾਈਮ ਤੋਂ ਹੋਏ ਹੋਏ ਮੈਂਟਲੀ ਪ੍ਰੋਬਲਮ?
ਮੈਂ ਲਿਆ।
ਮਤਲਬ ਇਹਨੂੰ ਹੋ ਗਿਆ ਮਤਲਬ ਸਾਲ 2 ਸਾਲ ਹੋ ਗਏ ਇਹਨੂੰ ਇਸੇ ਗੱਲ।
ਉਦੋਂ ਪਹਿਲਾਂ ਜਮਾਂ ਠੀਕ ਸੀ?
ਨਹੀਂ, ਮੈਂਟਲੀ ਇੰਨਾ ਨਹੀਂ ਜ਼ਿਆਦਾ।
ਬਿਲਕੁਲ ਠੀਕ, ਬਿਲਕੁਲ ਠੀਕ।
ਹਾਂ, ਉਸ ਤੋਂ ਪਹਿਲਾਂ ਜਮ੍ਹਾਂ ਠੀਕ ਸੀਗਾ, ਕਿਉਂਕਿ ਆ ਬੱਚੇ ਕਰਕੇ ਇਹਦੀ
ਮਹਾਰਾਜ, ਇਹ ਤਾਂ ਤੁਸੀਂ ਅਸੀਂ ਦੱਸ ਨਹੀਂ ਸਕਦੇ ਜੀ
2-3 ਮਹੀਨੇ ਹੋਏ ਆ ਇੰਨੇ ਜ਼ਿਆਦਾ।
ਹਾਂ
ਕਿ ਕੱਪੜੇ ਡਰਾਈ ਕਲੀਨ ਕਰਕੇ ਪਾਉਣੇ ਜੀ, ਐਨ ਵਧੀਆ ਟੌਪ ਨਾਲ, ਜਿੱਦਾਂ ਐਨ ਠਾਠ ਬਾਠ ਨਾਲ ਰਹਿੰਦੇ, ਇੱਦਾਂ ਰਹਿੰਦਾ ਸਾਡਾ
ਪ੍ਰੈਸ ਕਰਕੇ ਪਾਉਣੇ, ਠਾੜ ਬਾੜਾ ਤੜਕਾ ਤੜਕਾ ਆਪ ਲਾਉਣਾ ਚੀਜ਼ ਨੂੰ।
ਦੇਖੋ, ਸਕੂਲ ਦੇ ਵਿੱਚ ਨਿਆਣਿਆਂ ਦੇ ਮਾਸਟਰ ਨਸ਼ੇ ਹੁੰਦੇ ਮੰਨਦੇ ਜਿੰਨੀ ਇਹਦੀ ਚੱਲਦੀ ਸੀ।
ਜਾਣੀ ਅਸੀਂ ਇਹਨਾਂ ਦੇ ਕੋਲ, ਅਸੀਂ ਜਿੰਨਾ ਚਿਰ ਅਸੀਂ ਮਤਲਬ ਪੜ੍ਹੇ ਆ, ਅਸੀਂ ਇਹਨਾਂ ਦੇ ਕੋਲ ਉੱਥੇ ਮਤਲਬ ਵਿੱਚ ਰਹੇ ਇਹਨਾਂ ਦੇ ਕੋਲ ਸੰਗਤ 'ਚ।
ਇਹ ਉੱਥੇ ਚਪੜਾਸੀ ਸੀਗੇ
ਹਾਂਜੀ,
ਨਹੀਂ, ਬਤੌਰ ਆਪਣੇ ਮਾਲੀ ਤੌਰ 'ਤੇ ਡਿਊਟੀ
ਮਾਲੀ ਹੈ
ਮਾਲੀ ਸੀ।
ਮਾਲੀ ਚਪੜਾਸੀ ਸਾਰੇ ਉੱਥੇ।
ਕਰਦੇ ਸੀਗੇ ਜੀ।
ਮਾਲੀ ਤੌਰ ਤੇ, ਮਤਲਬ ਸਰਕਾਰੀ ਮਾਲੀ ਤੌਰ ਤੇ।
ਹਾਂ, ਸਰਕਾਰੀ ਮਾਲੀ ਜੀ, ਸਰਕਾਰੀ ਪੈਨਸ਼ਨ ਲੱਗੀ ਜੀ ਇਹਨਾਂ ਨੂੰ।
ਹਾਂਜੀ, ਹਾਂਜੀ, ਪੈਨਸ਼ਨ ਲੱਗੀ ਹੈ। ਲੱਗੀ ਹੈ।
ਪੈਨਸ਼ਨ ਇਹਨਾਂ ਦੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਿੰਡ ਲੜੋਆ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਬਲਾਕ ਔੜ ਆ ਜੀ ਤੇ ਤਹਿਸੀਲ ਨਵਾਂ ਸ਼ਹਿਰ ਆ।
ਹਾਂਜੀ ਹਾਂਜੀ,
ਹਾਂਜੀ।
ਉੱਥੋਂ ਅੱਜ ਇਹ ਨਗਰ ਤੋਂ, ਲੜੋਆ ਨਗਰ ਤੋਂ ਆਏ ਨੇ ਵੀਰ। ਆਪਣੇ ਪਿੰਡ ਦੇ ਇੱਕ ਬਸਿੰਦੇ ਨੂੰ ਲੈ ਕੇ ਆਏ ਨੇ, ਕਨਈਆ ਲਾਲ ਨੂੰ। ਕਨਈਆ ਲਾਲ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਚਪੜਾਸੀ ਕਹਿ ਲਈਏ ਜਾਂ ਮਾਲੀ ਕਹਿ ਲਈਏ, ਸਰਕਾਰੀ ਜੌਬ ਕਰਦਾ ਸੀ। ਹੁਣ ਵੀ ਪੈਨਸ਼ਨ ਆ, ਅੱਜ ਵੀ ਬਾਈ ਹੁਣੀ ਦੱਸਦੇ ਆ ਵੀ ਇਹਦੀ ਪੈਨਸ਼ਨ ਦੇ ਵਿੱਚੋਂ 26,000 ਰੁਪਏ ਕਢਾ ਕੇ ਇਹਦਾ ਜਿਹੜਾ ਹਿਸਾਬ ਕਿਤਾਬ ਸੀ, ਦੇਣਾ ਲੈਣਾ ਸੀ ਪਿੰਡ 'ਚ ਕਿਸੇ ਨਾਲ, ਕਿਸੇ ਦੇ ਕਿਰਾਏ ਤੇ ਰਹਿੰਦਾ ਸੀ ਜਾਂ ਕੋਈ ਸਾਫ਼ ਸਫਾਈ ਕਿਸੇ ਨੇ ਸੰਭਾਲ ਕੀਤੀ, ਉਹ ਦੇ ਕੇ ਆਏ ਨੇ ਕਢਾ ਕੇ, ਉਹਦੇ ਵਿੱਚੋਂ ਹਿਸਾਬ ਕਰਕੇ ਆਏ ਨੇ। ਪੈਨਸ਼ਨ ਕਿੰਨੀ ਹੋਊ ਜੀ ਇਹਦੀ?
26,500 ਰੁਪਈਆ ਜੀ।
26,000 ਪੈਨਸ਼ਨ ਆ ਮਹੀਨੇ ਦੀ। ਪਰ ਕਨਈਆ ਲਾਲ ਨੂੰ ਆਪਣਾ ਸਾਂਭਣ ਵਾਲਾ ਕੋਈ ਨਹੀਂ। ਕਨਈਆ ਲਾਲ ਦਾ ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਭਰਾ ਨਹੀਂ ਬਚਿਆ। ਪੰਜਾਬ ਛੇਵਾਂ ਦਰਿਆ ਨਸ਼ੇ ਦਾ ਵਗਦਾ ਪੰਜਾਬ 'ਚ। ਉਸ ਪੰਜਾਬ ਦੇ ਛੇਵੇਂ ਦਰਿਆ ਦੇ ਵਿੱਚੋਂ ਵੀ ਇਹ ਪੀੜਤ ਆ ਕਨਈਆ ਲਾਲ। ਦੇਖੋ, ਬਾਪੂ ਦੇ ਇੱਕ ਪੁੱਤ ਸੀ ਤੇ ਬਾਪੂ ਤੇ ਬਾਪੂ ਦਾ ਪੁੱਤ ਦੋਨੇ ਲੜੋਆ ਪਿੰਡ 'ਚ ਜਦੋਂ ਆਏ ਅੱਜ ਤੋਂ 40-45 ਸਾਲ ਪਹਿਲਾਂ, ਇੱਥੇ ਆ ਕੇ ਪੁੱਤ ਦਾ ਵਿਆਹ ਕਰ ਲਿਆ। ਪੁੱਤ ਦੇ ਗਾਂਹ ਬੱਚੇ ਹੋ ਗਏ। ਨੂੰਹ ਵੀ ਅੱਜ ਤੋਂ 20 ਸਾਲ ਪਹਿਲਾਂ ਚੜ੍ਹਾਈ ਕਰ ਗਈ ਕੈਂਸਰ ਦੇ ਕਰਕੇ। ਦੋ ਬੱਚੇ ਸੀ ਉਹਦੇ, ਇੱਕ ਬੇਟਾ ਇੱਕ ਬੇਟੀ, ਬਾਪੂ ਦੇ ਪੋਤਾ ਪੋਤੀ। ਪੋਤਾ ਬਾਪੂ ਦੇ ਨਾਲ ਹੀ ਰਹਿੰਦਾ ਸੀ। ਪੋਤੀ ਸੀ ਜਿਹੜੀ ਬਾਪੂ ਦੀ, ਉਹ ਆਪਦੀ ਮਾਸੀ ਕੋਲ ਚਲੇ ਗਈ। ਉੱਥੇ ਉਹਨੇ ਪਾਲੀ, ਉੱਥੇ ਹੀ ਪੜ੍ਹਾਈ ਉਹਨੇ, ਉੱਥੇ ਹੀ ਰਹਿੰਦੀ ਅੱਜ ਵੀ। ਤੇ ਬਾਪੂ ਦਾ ਪੁੱਤ ਸੀ ਜਿਹੜਾ, ਉਹ ਬਾਪੂ ਨੇ ਪੈਸੇ ਲਾ ਕੇ ਦੁਬਈ ਭੇਜਤਾ। ਬਾਪੂ ਕੋਲੇ ਪੈਸੇ ਵਧੀਆ ਸੀ, ਤਨਖਾਹ ਵਧੀਆ ਸੀ, 26,000 ਤਾਂ ਪੈਨਸ਼ਨ ਆ ਬਾਪੂ ਦੀ ਮਹੀਨੇ ਦੀ। ਤੇ ਉਹ ਦੁਬਈ ਭੇਜਿਆ, ਪਤਾ ਨਹੀਂ ਰੱਬ ਹੀ ਜਾਣਦਾ ਕੀ ਗੱਲ ਹੋ ਗਈ, ਉਹ ਉੱਥੇ ਕਿਸੇ ਚੱਕਰ 'ਚ ਫਸ ਗਿਆ, ਜੇਲ੍ਹ ਚਲਿਆ ਗਿਆ ਜਾਂ ਕੀ ਹੈਗਾ, ਜਿਉਂਦਾ ਜਾਂ ਨਹੀਂ ਹੈਗਾ, ਇਹ ਵੀ ਨਹੀਂ ਪਤਾ ਪਿੰਡ ਵਾਲਿਆਂ ਨੂੰ। ਉਹ 20 ਸਾਲਾਂ ਤੋਂ ਮੁੜਿਆ ਹੀ
ਨਹੀਂ ਜੀ, ਇਹ ਨਹੀਂ।
ਨਹੀਂ ਪਤਾ,
ਨਹੀਂ।
ਮੁੜਿਆ ਨਹੀਂ ਜੀ ਕੋਈ ਚੱਕਰ
ਨਹੀਂ ਮੁੜਿਆ ਨਹੀਂ ਜੀ, ਮੁੜਿਆ ਨਹੀਂ ਜੀ।
ਘਰ ਵਾਲੀ ਦੀ ਮੌਤ ਪਹਿਲਾਂ ਹੋ ਗਈ ਸੀ ਕਿ ਬਾਅਦ 'ਚ?
ਬਾਅਦ 'ਚ
ਉਹ ਤੋਂ ਬਾਅਦ 'ਚ ਹੋਈ ਹੈ
ਉਹ
ਹੋਈ ਹੈ।
ਜੀ।
ਤੋਂ ਬਾਅਦ ਉਹ ਆਇਆ ਨਹੀਂ,
ਅੱਛਾ, ਘਰ ਵਾਲੀ ਦੇ ਮਰੀ ਤੋਂ ਵੀ ਨਹੀਂ
ਉਹ
ਉਹਨੇ
ਆਇਆ,
ਆਇਆ ਹੀ ਨਹੀਂ, ਆਇਆ ਹੀ ਨਹੀਂ, ਪਤਾ ਹੀ ਨਹੀਂ ਉਹਨੂੰ।
ਟੱਚੇ ਨਹੀਂ ਰੱਖਿਆ ਜੀ, ਟੱਚ ਨਹੀਂ ਰੱਖਿਆ ਭਾਜੀ ਉਹਨੇ।
ਪਿੱਛੇ ਟੱਚੇ ਰੱਖਿਆ, ਟੱਚੇ ਹੀ ਰੱਖਿਆ ਜੀ ਉਹਨਾਂ ਨੇ।
ਉਹ ਕਿਸੇ ਨਾਲ ਵੀ ਲਿੰਕ ਨਹੀਂ ਉਹਦਾ, ਉਹ ਦੁਬਈ 'ਚ ਹੀ ਰੁਲ ਗਿਆ ਕਿਤੇ
ਇਹਨੇ ਆਪਣੀ ਪੈਨਸ਼ਨ ਚੋਂ ਹੀ ਇਲਾਜ ਕਰਾਇਆ ਉਹ ਕੁੜੀ ਦਾ ਜੀ, ਆਪਣੀ ਨੂੰਹ ਦਾ।
ਆਪਦੀ ਨੂੰਹ ਦਾ।
ਨੌ ਦਸ ਜੀ ਕਰਾਇਆ, ਬਹੁਤ ਕਰਾਇਆ ਇਲਾਜ ਜੀ, ਲੈ ਕੇ ਬਹੁਤ ਘੁੰਮਿਆ।
ਹਾਂ, ਤੇ ਪਰ
ਨਹੀਂ, ਉਦੋਂ ਸਰਵਿਸ ਕਰਦਾ।
ਆਹੋ।
ਨੂੰਹ ਬਚ ਨਹੀਂ ਸਕੀ, ਉਹ ਇਸ ਦੁਨੀਆ ਤੋਂ ਤੁਰ ਗਈ।
ਉਹ ਸਰਵਿਸ ਉਹ ਚੋਂ ਕਰਾਇਆ ਫਿਰ
ਫਿਰ ਪਿੱਛੇ ਜਿਹੜਾ ਪੋਤਾ ਸੀ ਇਹਦੇ ਕੋਲ ਰਹਿੰਦਾ, ਉਹ
ਨਸ਼ੇ 'ਚ
ਇਹਦੀ ਪੈਨਸ਼ਨ ਕਢਾ ਕੇ ਖਾ ਗਿਆ ਜੀ।
ਨਸ਼ੇ ਪੈ ਗਿਆ। ਪੈਨਸ਼ਨ ਇਹਦੀ ਹੁੰਦੀ ਸੀ ਮਹੀਨੇ ਦੀ 26,000 ਆਉਂਦੀ ਸੀ, ਉਹ ਬਸ ਇਹ ਤੋਂ ਵਿਚਾਰੇ ਤੋਂ ਪਾਗਲ ਬਣਾ ਕੇ ਤੇ ਪੈਸੇ ਕਢਾ ਲੈਂਦਾ ਸੀ।
ਉਹ ATM ਰਾਹੀਂ ਪਾ ਕਢਾ
ਤੇ ਉਹ ਜਿਵੇਂ ਪੈਸੇ ਆਉਂਦੇ ਸੀਗੇ ਉਵੇਂ ਹੀ ਉਹ ਨਸ਼ੇ 'ਚ ਜਾਈ ਜਾਂਦੇ ਸੀ ਪੈਸੇ।
ATM ਰਾਹੀਂ
ਤੇ ਉਹ ਚਿੱਟੇ ਤੇ ਉਹ ਗਲਤਾਨ ਹੋ ਗਿਆ ਚਿੱਟੇ 'ਚ, ਤੇ ਚਿੱਟੇ ਨੇ ਉਹਨੂੰ ਖਤਮ ਕਰਤਾ। ਹੁਣ ਉਹ ਕਿੰਨਾ ਟਾਈਮ ਹੋ ਗਿਆ ਜੀ ਉਹਦੀ ਡੈਥ ਹੋਈ ਨੂੰ?
ਜਿੱਥੇ
15 ਤਰੀਕ ਨੂੰ ਹੋਈ ਵੋਟਾਂ
ਵੋਟਾਂ।
ਆ ਵੋਟਾਂ ਵਾਲੇ ਦਿਨ ਹੋਈ ਆ
ਜਿੱਦੇ ਵੋਟਾਂ ਸੀ ਉਦੋਂ ਹੋਈ।
ਆ ਮਹੀਨਾ ਕੁ ਪਹਿਲਾਂ, ਮਹੀਨਾ ਕੁ ਪਹਿਲਾਂ ਉਹਦੀ ਡੈਥ ਹੋ ਗਈ ਪੋਤੇ ਦੀ, ਚਿੱਟੇ ਦੇ ਵਿੱਚ ਹੀ ਓਵਰਡੋਜ਼ ਨਾਲ ਹੀ ਚੜ੍ਹਾਈ ਕਰ ਗਿਆ ਉਹ।
15 ਤਰੀਕ, ਮਹੀਨਾ ਕੇ ਪਹਿਲਾਂ ਹੋਈ ਆ ਜੀ, ਮਹੀਨਾ ਕੇ। ਉਹਨੂੰ ਪਤਾ ਵੀ ਹੈ ਨਹੀਂ ਵੀ ਸੰਸਕਾਰ ਕੀਤੇ, ਉਹਨੂੰ ਪਤਾ ਨਹੀਂ,
ਇਹਨੂੰ ਕੋਈ ਪਤਾ ਨਹੀਂ।
ਇਹਨੂੰ ਇਹ ਵੀ ਨਹੀਂ ਸੋਝੀ ਵੀ ਮੇਰਾ ਪੋਤਾ ਮਰ ਗਿਆ, ਕਿਉਂਕਿ ਇਹ ਡਿਮੈਂਸ਼ੀਆ ਦਾ ਸ਼ਿਕਾਰ ਹੋ ਗਿਆ।
ਇਹਨਾਂ ਨੂੰ ਕੋਈ ਪਤਾ ਨਹੀਂ।
ਇਹਦੀ ਯਾਦ ਸ਼ਕਤੀ ਉੱਡ ਗਈ, ਇਹਨੂੰ ਕੋਈ ਯਾਦ ਨਹੀਂ। ਇਹਨੂੰ ਹੁਣ ਜੇ ਪੁੱਛਦੇ ਆ ਕਨ੍ਹਈਆ ਲਾਲ ਨਾਂ ਤਾਂ ਪਤਾ, ਬਾਕੀ ਹੋਰ ਕੁਝ ਨਹੀਂ ਦੱਸ ਪਾ ਰਿਹਾ ਕੁਝ। ਜ਼ਿਲ੍ਹਾ, ਪਿੰਡ।
ਉੱਦਾਂ ਆਪਣੇ ਪੋਤੇ ਦਾ ਨਾਂ ਦਾ ਪਤਾ ਵੀ ਗੌਰਵ ਆ, ਜੇ ਇਹਨੂੰ ਕਹਿ ਦਈਏ ਵੀ ਗੌਰਵ ਆਉਂਦਾ ਆ, ਗੌਰਵ ਨੇ ਹੁਣ ਇਹ
ਹੁਣੇ ਕਹਿੰਦਾ ਗੌਰਵ ਨੇ ਕਹਿੰਦਾ ਮੈਨੂੰ ਕਹਿੰਦਾ ਇੱਥੇ ਮੈਂ ਆਉਣਾ ਕਹਿੰਦਾ।
ਅੱਛਾ
ਦੱਸਿਆ ਵੀ ਗੌਰਵ ਨੇ ਤੈਨੂੰ ਮਿਲਣ ਆਉਣਾ, ਇਹ ਤਾਂ ਸਾਡੇ ਨਾਲ ਆਇਆ ਇਹ।
ਅੱਛਾ, ਗੌਰਵ ਕਿੱਥੇ?
ਹਾਂਜੀ,
ਗੌਰਵ,
ਗੌਰਵ ਗਿਆ ਕਿਤੇ ਕੰਮ ਤੇ।
ਕੰਮ ਤੇ ਗਿਆ?
ਹਾਂਜੀ।
ਕਦੋਂ ਆਊਗਾ?
ਇਹ ਆਊਗਾ ਜਦੋਂ ਉਹਦਾ ਚਿੱਤ ਕਰੂਗਾ, ਪਾਸ ਹੋ ਕੇ ਆਊ।
ਅੱਛਾ, ਉਦੋਂ ਆਊਗਾ ਜਦੋਂ ਪਾਸ ਹੋ ਜਾਊਗਾ।
ਹਾਂ, ਲਿਆ ਦੂੰਗਾ ਉਹਨੂੰ।
ਤੇ ਬਾਪੂ ਦੱਸਦੇ ਆ ਬਾਈ ਹੁਣੀ, ਕਹਿੰਦੇ ਮਾਸਟਰ ਜਿੰਨੀ ਟੌਰ ਸੀ ਸਾਡੇ ਸਕੂਲ ਦੇ ਜਿਹੜੇ ਮਾਸਟਰ ਸੀ, ਹੈੱਡ ਮਾਸਟਰ
ਹੁਣ ਮਾਸਟਰ ਡਰਦੇ ਸੀ, ਮਾਸਟਰ ਤਾਂ ਡਰਦੇ ਸੀ।
ਅਸੀਂ ਡਰਦੇ ਸੀਗੇ, ਅਸੀਂ
ਡਰਦੇ, ਸਾਰੇ ਡਰਦੇ
ਵੀ
ਡਰਦੇ ਸੀਗੇ ਜੀ,
ਸੀਗੇ।
ਮਾਸਟਰ ਤੋਂ ਨਹੀਂ ਸੀ ਉਹਨਾਂ ਡਰਦੇ ਜਿੰਨਾ ਅਸੀਂ ਇਹ ਤੋਂ ਡਰਦੇ ਹੁੰਦੇ ਸੀ।
ਅਸੀਂ ਇਹਨਾਂ ਤੋਂ ਡਰਦੇ ਸੀਗੇ ਜਿੰਨਾ ਤੋਂ।
ਇਹ ਟੌਰ ਪੂਰੀ ਹੁੰਦੀ ਹੈ।
ਸਾਰੇ ਨਿਆਣੇ ਡਰਦੇ ਸੀ ਜੀ ਇਹਦੇ, ਮਾਸਟਰਾਂ
ਹਾਂਜੀ,
ਤੇ ਬਾਈ ਹੁਣੀ ਦੱਸਦੇ ਆ ਵੀ ਪੈਂਟ ਵੀ ਝੱਗਾ ਵੀ ਡਰੈਕਲੀਨ ਕਰਕੇ ਹੀ ਪਾਉਂਦਾ ਸੀ ਬਾਪੂ,
ਦੇ ਨਿਆਣੇ ਡਰਦੇ।
ਸ਼ਹਿਰੋਂ ਪ੍ਰੈਸ ਕਰਾਉਣੇ,
ਝੱਗੇ 'ਚ ਬਲ ਨਹੀਂ ਸੀ ਪੈਣ ਦਿੰਦਾ, ਇੰਨਾ ਟੌਰੀ ਬੰਦਾ ਸੀਗਾ।
ਸ਼ਹਿਰੋਂ ਸ਼ਹਿਰੋਂ ਪ੍ਰੈਸ ਕਰਾ ਕੇ
ਸ਼ਹਿਰੋਂ ਹੱਥ ਪ੍ਰੈਸ
ਸ਼ਹਿਰੋਂ
ਲਿਆਉਣੇ ਜੀ, ਸ਼ਹਿਰੋਂ
ਕਰਾ ਕੇ ਲਿਆਉਣਾ।
ਪ੍ਰੈਸ ਕਰਕੇ ਲੈ ਕੇ ਆਉਣੇ ਕੱਪੜੇ, ਤੜਕਾ ਲਾ ਕੇ ਆਪ ਚੀਜ਼ ਖਾਣੀ, ਕਿਸੇ ਦੀ ਹੱਥ ਦੀ ਚੀਜ਼ ਨਹੀਂ ਖਾਣੀ, ਆਪ ਤੜਕਾ ਲਾ ਕੇ ਖਾਣੀ ਆ।
ਹੂੰ ਹੂੰ ਤੇ ਪਰ ਕਰਮਾਂ ਨੇ ਕਿਹੜੇ ਹਾਲਾਤਾਂ 'ਚ ਲਿਆ ਕੇ ਖੜਾ ਕਰਤਾ ਕਨ੍ਹਈਆ ਲਾਲ ਨੂੰ।
ਕਿਸਮਤ ਹੈ।
ਪਰ ਅੱਜ ਅਸੀਂ ਭਾਗਾਂ ਵਾਲੇ ਆ ਵੀ ਸਾਨੂੰ ਕਨ੍ਹਈਆ ਲਾਲ ਦੀ ਸੇਵਾ ਦਾ ਮੌਕਾ ਮਿਲ ਰਿਹਾ। ਕਨ੍ਹਈਆ ਲਾਲ ਨੂੰ ਪਹਿਲਾਂ ਅਸੀਂ ਲੈਣ ਜਾਣਾ ਸੀ, ਸਾਨੂੰ ਕਈ ਦਿਨਾਂ ਤੋਂ ਵੀਡੀਓ ਆ ਰਹੀਆਂ ਸੀ ਕਿਉਂਕਿ ਉੱਥੇ ਬਹੁਤ ਬੁਰੀ ਹਾਲਤ ਸੀ। ਅੱਜ ਤਾਂ ਤੁਸੀਂ ਦੇਖਦੇ ਹੋ ਉਹਨਾਂ ਨੂੰ ਵਧੀਆ ਕੱਪੜੇ ਪਾਏ, ਨਹਾਤੇ ਧੋਤੇ ਖੜੇ ਐਂ ਲੱਗਦੇ ਜਿਵੇਂ ਕੋਈ ਗੱਲ ਹੀ ਨਹੀਂ ਹੁੰਦੀ।
ਨਾਤੇ ਵੀ ਕਈ ਦਿਨ ਹੀ ਹੋ ਗਏ ਸਰ ਜੀ।
ਪਰ ਉੱਥੇ ਘਰ ਦੇ ਵਿੱਚ ਹਾਲਤ ਬਹੁਤ ਮਾੜੀ ਸੀ ਇਹਨਾਂ ਦੀ।
ਇਹ ਗਰਮ ਪਾਣੀ ਕਰਕੇ ਨਲਾਇਆ 2 ਮਹੀਨੇ ਇਹਨੂੰ।
ਨਵਾਉਣਾ ਧਵਾਉਣਾ ਕਿਹਨੇ ਸੀਗਾ? ਪੋਤਾ ਸੀ ਜਿਹੜਾ ਨਸ਼ੇ ਕਰਦਾ ਸੀ, ਉਹ ਵੀ ਨਹੀਂ ਸੀ ਧਿਆਨ ਦਿੰਦਾ, ਤੇ ਦੂਜਾ ਕੋਈ ਘਰੇ ਵੜਦਾ ਨਹੀਂ ਸੀ,
ਉਹ ਕਈ ਸਾਰਿਆਂ ਨੂੰ ਟੌਰਚਰ ਵੀ ਕਰਦਾ ਹੁੰਦਾ ਸੀ, ਕੁੱਟਦਾ ਮਾਰਦਾ ਸੀ।
ਕੁੱਟਦਾ ਮਾਰਦਾ ਵੀ ਸੀਗਾ।
ਕੋਈ ਨਸ਼ੇ ਦੀ ਗੋਲੀਆਂ ਖਾਂਦਾ ਸੀਗਾ, ਇਹਨੂੰ ਇਹ ਖਿਲਾ
ਫਿਰ ਜਦੋਂ
ਜਿਹੜੇ ਜਿੱਥੇ ਸਾਨੂੰ ਲੱਗਦਾ ਵੀ ਇਹਨੂੰ ਮੈਂਟੱਲੀ ਅਪਸੈੱਟ ਹੋਇਆ ਸੀ, ਪਹਿਲਾਂ ਪੋਤਾ ਇਹਨੂੰ ਕੋਈ ਗੋਲੀ ਗਾਲੀ ਕੋਈ
ਕੇ।
ਸਰ ਜੀ, ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ।
ਖਿਲਾ ਖੁਲਾ ਹੁੰਦਾ
ਹਾਂਜੀ ਹਾਂਜੀ,
ਆਹ ਜਿਹੜੀ ਐਪਲੀਕੇਸ਼ਨ ਦਿੱਤੀ ਆ, ਅੱਜ ਜਿੰਨੇ ਵੀ ਆ ਸਾਈਨ ਹੋਏ ਹੋ ਆ, ਫੋਨ ਆ ਨਾ, ਤੁਸੀਂ ਕਿਸੇ ਤੋਂ ਵੀ ਪਿੰਡ ਤੋਂ ਕਨਫਰਮ ਕਰ ਸਕਦੇ ਹੋ।
ਨਹੀਂ ਨਹੀਂ, ਲੋੜ ਹੀ ਨਹੀਂ ਜੀ, ਅਸੀਂ ਸਾਰਾ ਵੈਰੀਫਾਈ ਕਰ ਲਿਆ ਕਿਉਂਕਿ ਪਹਿਲਾਂ ਅਸੀਂ ਭੇਜਿਆ ਸੀ ਨਾ ਬੰਦਾ ਉੱਥੇ, ਸਾਡੀ ਪਤਾ ਕਰਿਆ ਸੀਗਾ।
ਨਹੀਂ, ਵੈਸੇ ਵੀ ਇਸ ਕਰਕੇ ਹਾਂਜੀ।
ਤੇ ਦੇਖੋ ਇੱਕ ਹੋਰ ਇਹ 'ਚ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਅੱਜ ਪੰਜਾਬ ਦੇ ਵਿੱਚ ਹਾਲਾਤ ਕਿੱਦਾਂ ਦੇ ਬਣ ਗਏ। ਹੁਣ ਇਲਾਜ ਸਾਰੇ ਕਰਾ ਸਕਦੇ ਸੀਗੇ ਹਨਾ, ਪਰ ਗੱਲ ਤਾਂ ਇਹ ਆ ਵੀ ਕਰਾਈਏ ਕਿੱਥੇ? ਸਰਕਾਰੀ ਹਸਪਤਾਲਾਂ 'ਚ ਇਦਾਂ ਦੇ ਮਰੀਜ਼ ਨੂੰ ਕੋਈ ਸਾਂਭਦਾ ਨਹੀਂ।
ਸਾਂਭਦਾ ਨਹੀਂ ਜੀ ਕੋਈ।
ਆਮ ਬੰਦੇ ਕੋਲ ਕਿੰਨਾ ਕੁ ਟਾਈਮ ਆ? ਹੁਣ ਜਿਵੇਂ ਵੀਰੇ ਹੁਣ ਛੱਡਣ ਆ ਗਏ, ਘੰਟਾ 2 ਘੰਟੇ ਬੰਦਾ ਕੱਢ ਸਕਦੇ ਆ, ਪਰ ਸਾਰਾ ਦਿਨ ਕਿਸੇ ਦੇ ਨਾਲ ਰਹਿਣਾ, ਨੂੰ ਆਪਦੇ ਘਰੇ ਰੱਖ ਲੈਣਾ ਵੀ ਔਖਾ ਵਾ, ਇਹ ਵੀ ਕੋਈ ਗੱਲ ਕਰ ਨਹੀਂ ਸਕਦਾ। ਪਿੰਡ 'ਚ ਗੁਰੂ ਘਰ ਦੀ ਕਮੇਟੀ ਹੁੰਦੀ ਆ, ਪੰਚਾਇਤ ਆ, ਜਾਂ ਹੋਰ ਜਿਹੜੀਆਂ ਨੌਜਵਾਨ ਸਭਾ ਦੀਆਂ ਕਮੇਟੀਆਂ, ਕਿਸੇ ਕੋਲੇ ਵੀ ਇੰਨਾ ਸਮਾਂ ਨਹੀਂ ਵੀ ਜਿਹੜਾ ਕਿਸੇ ਨੂੰ ਸੰਭਾਲ ਸਕੇ। ਹੁਣ ਇਹ ਵੀਰੇ ਉਹਨਾਂ ਨੇ ਐਪਲੀਕੇਸ਼ਨ ਲਿਖੀ, ਸੇਵਾ ਵਿਖੇ Manukhta di Sewa Society ਪਿੰਡ ਹਸਨਪੁਰ ludhiana, ਵਿਸ਼ਾ ਲੋੜਵੰਦ ਵਿਅਕਤੀ ਨੂੰ ਦਾਖਲ ਕਰਾਉਣ ਸੰਬੰਧੀ ਸ਼੍ਰੀਮਾਨ ਜੀ ਬੇਨਤੀ ਹੈ ਕਿ ਅਸੀਂ ਪਿੰਡ ਲੜੋਆ ਦੇ ਮੋਹਤਬਾਰ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਕਨ੍ਹਈਆ ਲਾਲ ਨਾਂ ਦਾ ਵਿਅਕਤੀ ਜੋ ਸਰਕਾਰੀ ਸਕੂਲ 'ਚ ਮਾਲੀ ਰਿਟਾਇਰ ਹੋਇਆ, ਉਹਦੀ ਦਿਮਾਗੀ ਹਾਲਤ ਖਰਾਬ ਹੋਣ ਕਰ ਹੈ, ਜਿਸ ਦੇ ਕੋਈ ਵੀ ਅੱਗੇ ਪਿੱਛੇ ਨਾ ਹੋਣ ਕਰਕੇ ਆਂਢ ਗੁਆਂਢ ਸੰਭਾਲ ਰਹੇ ਹਨ। ਇੱਕ ਜਿਸ ਦੀ ਪੈਨਸ਼ਨ ਵੀ ਲੱਗੀ ਹੋਈ ਹੈ। ਸਾਡੀ ਬੇਨਤੀ ਹੈ ਕਿ ਇਸ ਵਿਅਕਤੀ ਨੂੰ ਆਪ ਜੀ ਵੱਲੋਂ ਮਨੁੱਖਤਾ ਦੀ ਸੇਵਾ ਆਸ਼ਰਮ ਵਿੱਚ ਰੱਖਿਆ ਜਾਵੇ ਅਤੇ ਇਸ ਦੀ ਪੈਨਸ਼ਨ ਦੇ ਪੈਸੇ ਤੇ ਇਸ ਦਾ ਇਲਾਜ ਕਰਵਾਇਆ ਜਾਵੇ। ਸਾਡਾ ਕਿਸੇ ਵੀ ਪਿੰਡ ਵਾਸੀ ਦਾ ਕੋਈ ਇਤਰਾਜ਼ ਨਹੀਂ ਹੋਵੇਗਾ। ਤੇ ਸਾਰੇ ਪਿੰਡ ਦੀ ਪੰਚਾਇਤ ਦੇ, ਨਵੀਂ ਦੇ, ਪੁਰਾਣੀ ਦੇ, ਸਾਰਿਆਂ ਦੇ ਦੋ ਨੰਬਰਦਾਰਾਂ ਦੇ ਸਾਈਨ ਹੋਏ ਹੋਏ ਆ ਇਹਦੇ ਉੱਪਰ। ਹੁਣ ਜੇ ਗੱਲ ਕਰੀਏ ਅੱਜ ਦੇ ਸਮੇਂ 'ਚ ਆਪਣਾ ਜਿਹੜਾ ਨਾ ਆਪਣੇ ਭੈਣ ਭਰਾ ਚਾਚੇ ਤਾਏ, ਮਾਮੀਆਂ, ਮਾਸੀਆਂ, ਭੂਆ, ਨਾਨਕੇ, ਦਾਦਕੇ, ਕੋਈ ਕਿਸੇ ਦਾ ਨਹੀਂ ਰਿਹਾ ਭਾਈ। ਜਦੋਂ ਕੋਈ ਬੰਦਾ ਲੋੜਵੰਦ ਬਣ ਗਿਆ ਨਾ, ਉਹਦਾ ਫਿਰ ਕੋਈ ਨਹੀਂ। ਤੇ ਇਹੀ ਜੇ ਇਹਦੇ ਹੱਡ ਪੈਰ ਚੱਲਦੇ ਸੀ, ਜਦੋਂ ਰੰਗਾਂ 'ਚ ਸੀ, ਉਦੋਂ ਦੂਰ ਦਾ ਰਿਸ਼ਤੇਦਾਰ ਵੀ ਆਪਣਾ ਬਣ ਜਾਂਦਾ। ਪਰ ਕਨ੍ਹਈਆ ਲਾਲ ਜੀ ਦੇ ਤਾਂ ਇਹ ਵੀ ਕਰਮਾਂ 'ਚ ਹੈ ਨਹੀਂ ਸੀ, ਕਿਉਂਕਿ ਅੱਜ ਤੋਂ 20 ਸਾਲ ਪਹਿਲਾਂ ਇਹ ਕਿੱਥੋਂ ਆਏ, ਅੱਜ ਤੋਂ 40-45 ਸਾਲ ਪਹਿਲਾਂ। ਪਿੱਛੇ ਰਿਸ਼ਤੇਦਾਰ ਉਦੋਂ ਆਉਂਦੇ ਵਰਤਦੇ ਸੀਗੇ, ਮੁੜ ਕੇ ਉਹ ਵੀ ਆਉਣੋਂ ਵਰਤਣੋਂ ਹਟ ਗਏ। ਮੁੰਡਾ ਬਾਹਰ ਚਲਿਆ ਗਿਆ, ਉਹ ਨਹੀਂ ਮੁੜ ਕੇ ਆਇਆ। ਪੋਤਾ ਚਿੱਟੇ ਨੂੰ ਲੱਗ ਗਿਆ, ਉਹ ਖਤਮ ਹੋ ਗਿਆ। ਘਰ ਵਾਲੀ ਪਹਿਲਾਂ ਹੀ ਸ਼ਾਇਦ ਪੂਰੀ ਹੋ ਚੁੱਕੀ ਸੀ ਜਦੋਂ ਇਹ ਇਹਨਾਂ ਦੇ ਨਗਰ 'ਚ ਆਏ ਨੇ, ਲੜੋਆ ਨਗਰ 'ਚ। ਉਦੋਂ ਹੀ ਇਹ ਦੋਨੋਂ ਪਿਓ ਪੁੱਤ ਹੀ ਆਏ ਸੀ, ਹੋਰ ਕੋਈ ਹੈ ਨਹੀਂ ਸੀ ਨਾਲ। ਤੇ ਪਿੰਡ ਨਾਲ ਵੀ ਇੰਨਾ ਕੋਈ ਪਤਾ ਨਹੀਂ, ਉਹ ਰਿਸ਼ਤੇਦਾਰੀਆਂ ਦੇ ਨੰਬਰ ਕੌਣ ਲੈਂਦਾ ਵੀ ਤੇਰੇ ਸਹੁਰੇ ਕਿੱਥੇ ਆ, ਤੇਰੇ ਪੇਕੇ ਕਿੱਥੇ ਆ, ਇੰਨਾ ਕੁਝ ਕਿੱਥੇ ਪੁੱਛਦਾ ਕੋਈ। ਪਰ ਅੱਜ ਧੰਨਵਾਦ ਕਰਦੇ ਆ ਇਹ ਲੜੋਆ ਨਗਰ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਆ, ਜ਼ਿੰਮੇਵਾਰੀ ਸਮਝਦੇ ਆ, ਪਿੰਡ ਦੇ ਸਕੂਲ ਦੇ ਮਾਲੀ ਦੀ ਸੰਭਾਲ ਕੀਤੀ ਆ ਤੇ ਜਿੰਨੀ ਕੁ ਹੋ ਸਕਦੀ ਸੀ। ਤੇ ਅੱਜ ਇੱਥੇ ਸਾਡੇ ਕੋਲ supneya da ghar ਪਹੁੰਚਾਉਣ ਆਏ ਨੇ, ਕਿਉਂਕਿ ਅਸੀਂ ਲੈਣ ਜਾਣਾ ਸੀ, ਸਾਡੇ ਤੋਂ ਜਾ ਨਹੀਂ ਸੀ ਹੋ ਰਿਹਾ। ਕਈ ਦਿਨ ਹੋ ਗਏ ਸੀ, ਬਾਈ ਉਹਨਾਂ ਦੇ ਫੋਨ ਆਈ ਜਾਂਦੇ ਸੀ ਤੇ ਅਸੀਂ ਬੇਨਤੀ ਕੀਤੀ ਸੀ ਵੀ ਤੁਸੀਂ ਸਾਡੇ ਕੋਲੇ ਪਹੁੰਚਾ ਦਿਓ।
ਕਾਫੀ ਟਾਈਮ। ਹਾਂਜੀ।
ਤੇ ਉਸੇ ਦੌਰਾਨ ਅੱਜ ਬਾਪੂ ਨੂੰ ਸਾਡੇ ਨੂੰ, ਕਨ੍ਹਈਆ ਲਾਲ ਜੀ ਨੂੰ supneya da ghar ਛੱਡਣ ਵਾਸਤੇ ਆਏ ਨੇ। ਕਰਿਓ ਅਰਦਾਸ। ਤੇ ਇੱਕ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਕਨ੍ਹਈਆ ਲਾਲ ਜੀ ਦਾ ਕੋਈ ਦੋਸਤ ਪੁਰਾਣਾ, ਕੋਈ ਰਿਸ਼ਤੇਦਾਰ ਇਸ ਵੀਡੀਓ ਨੂੰ ਦੇਖਦਾ, ਕੋਈ ਬਾਪੂ ਦਾ ਬੇਟਾ ਜਿਹੜਾ ਦੁਬਈ ਬੈਠਾ, ਉਹਦਾ ਕੀ ਨਾਂ ਸੀ?
ਕਮਲੇਸ਼।
ਕਲਮੇਸ਼,
ਕਮਲੇਸ਼ ਜੀ, ਉਹ ਦੇਖਦਾ ਵਾ ਭਾਈ, ਤਾਂ ਆ ਜਾ ਭਾਈ, 26,000 ਰੁਪਏ ਮਹੀਨੇ ਦੀ ਪੈਨਸ਼ਨ ਆਉਂਦੀ ਹੈ, ਤੇਰੀ ਹੋਈ ਆ, ਬਾਪੂ ਵੀ ਤੇਰਾ ਹੀ ਆ। ਆ ਕੇ ਥੋੜਾ ਬਹੁਤਾ ਮਿਲ ਜਾ ਕੇ, ਜਿਉਂਦਿਆਂ ਦੇ ਮੇਲੇ ਆ ਭਾਈ, ਮਿਲ ਗਿਲ ਲਾ ਕੇ ਤੇਰੇ ਪਿਓ ਨੂੰ ਸ਼ਾਇਦ ਸਾਹ ਸੌਖੇ ਆ ਜਾਣਗੇ ਜਿਹੜੇ ਚਾਰ ਆਉਣੇ ਆ ਵਿਚਾਰੇ ਨੂੰ। ਤੇ ਬਾਕੀ ਕੋਈ ਕਨ੍ਹਈਆ ਲਾਲ ਦਾ ਭਰਾ, ਕੋਈ ਭੈਣ, ਕੋਈ ਹੋਰ ਮਾਸੀ ਦਾ ਪੁੱਤ, ਕੋਈ ਮਾਮੇ ਦਾ ਪੁੱਤ ਸਾਡੀ ਇਹ ਵੀਡੀਓ ਨੂੰ ਦੇਖਦਾ ਤਾਂ ਉਹ ਵੀ ਆ ਕੇ ਜ਼ਰੂਰ ਮਿਲੇ। ਸਾਡੇ ਨੰਬਰ ਦਿੱਤੇ ਹੋਏ ਸਕਰੀਨ ਦੇ ਉੱਤੇ, ਸੰਪਰਕ ਕਰਿਓ ਜੀ ਸਾਡੇ ਨਾਲ, ਵੀਡੀਓ ਨੂੰ ਸ਼ੇਅਰ ਕਰਿਓ ਤੇ ਦੂਸਰਾ ਅਰਦਾਸ ਕਰਿਓ ਕਨ੍ਹਈਆ ਲਾਲ ਜੀ ਵਾਸਤੇ, ਸਾਡੇ ਲਈ ਵੀ ਕਰਿਓ ਅਰਦਾਸ, ਸਾਨੂੰ ਮਹਾਰਾਜ ਸਮੱਤ ਬਖਸ਼ਣ, ਅਸੀਂ ਬਾਪੂ ਦੇ ਪੁੱਤ ਬਣ ਸਕੀਏ, ਬਾਪੂ ਦੀ ਸੇਵਾ ਕਰ ਸਕੀਏ।
ਤੁਹਾਡਾ ਵੀ ਬਹੁਤ ਧੰਨਵਾਦ ਆ ਜੀ, ਤੁਸੀਂ ਜਿਹੜੀ
ਧੰਨਵਾਦ ਜੀ,
ਜਦੋਂ ਸਰ ਜਦੋਂ ਠੀਕ ਹੋ
ਸੇਵਾ ਕਰਦੇ ਆ ਜੀ।
ਸ਼ੁਕਰੀਆ।
ਜਾਓਗੇ, ਅਸੀਂ ਇਹਨਾਂ ਨੂੰ ਲੈ ਜਾਵਾਂਗੇ।
ਜੇ ਠੀਕ ਵੀ ਹੋ ਜਾਵੇ ਤਾਂ ਵੀ ਅਸੀਂ ਲੈ ਕੇ ਜਾਵਾਂਗੇ ਜੀ, ਅਸੀਂ
ਕੋਈ ਗੱਲ,
ਅਸੀਂ ਮਿਲਣ ਵੀ ਆਵਾਂਗੇ, ਟੱਚ ਵਿੱਚ ਰੱਖਾਂਗੇ।
ਆਵਾਂਗੇ ਵੀ ਜੀ, ਪਿੰਡ ਦੇਖਣ ਵੀ ਆਵਾਂਗੇ, ਟੱਚ 'ਚ ਵੀ ਤੁਹਾਡੇ ਰਹਾਂਗੇ ਜੀ।
ਇਹ ਨਹੀਂ ਹੈਗਾ ਵੀ ਅਸੀਂ ਇੱਥੇ ਛੱਡ ਕੇ ਤੇ ਮੁੜ ਕੇ ਆਉਣਾ ਹੀ ਨਹੀਂ।
ਜੇ ਇਹਨੂੰ ਛੱਡ ਗਏ ਵੀ ਹੈ ਨਹੀਂ, ਇੱਦਾਂ ਨਹੀਂ ਹੈਗਾ ਜੀ,
ਆਉਣਾ ਨਹੀਂ, ਆਵਾਂਗੇ ਵੀ ਜ਼ਰੂਰ ਜੀ।
ਅਸੀਂ ਆਵਾਂਗੇ, ਟੱਚ ਵਿੱਚ ਵੀ ਰਹਾਂਗੇ,
ਜ਼ਰੂਰ ਆਵਾਂਗੇ ਜੀ, ਟੱਚ ਵੀ ਰਹਾਂਗੇ।
ਚਲੋ
ਫੋਨ ਕਰਕੇ ਵੀ ਹੋ ਸਕਦਾ।
ਤੁਹਾਨੂੰ ਕੋਈ ਲੱਗਦਾ ਹੋਇਆ ਤੁਹਾਨੂੰ ਫੋਨ ਕਰਨ ਦੀ ਲੋੜ ਆ, ਸਾਨੂੰ ਕਿਸੇ ਵੀ ਨੰਬਰ ਸਾਡੇ 'ਤੇ ਫੋਨ ਕਰ ਸਕਦੇ ਆ ਜੀ।
ਕੋਈ ਨਾ ਜੀ, ਉਹ ਆਪਾਂ ਐਂਟਰੀ ਪਾ ਲੈਂਦੇ, ਸਾਰੇ ਨੰਬਰ ਨੋਟ ਕਰ ਲੈਂਦੇ।
ਹਾਂ ਜੀ, ਨੰਬਰ ਨੋਟ ਕਰ ਲਿਓ, ਸਾਨੂੰ ਕਿਸੇ ਟਾਈਮ ਵੀ ਸਾਨੂੰ ਫੋਨ ਕਰ ਲਿਓ। ਬਹੁਤ ਤੁਹਾਡਾ ਧੰਨਵਾਦ ਤੁਹਾਡਾ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਧੰਨਵਾਦ ਵੀਰ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਬਾਪੂ ਕਨ੍ਹਈਆ ਲਾਲ, ਚੰਗਾ ਜਿਉਂਦਾ ਵਸਦਾ ਰਹਿ।